ਅ, ਤਰਸੇਮ ਸਿੰਘ ਜੀ, ਇਹ ਜਿਹੜਾ amritpal ਜੀ ਨੂੰ ਅ, ਉਹ ਮਿਲੀ ਹੈ ਅ, ਸ਼ਪਥ ਸਮਾਰੋਹ ਲਈ, ਉਹ ਕੀ ਹੈਗਾ ਸਰ ਉਹਦੇ 'ਚ ਮਿਲ ਗਈ? ਕਦੋਂ ਜਾ ਰਹੇ ਆ? ਪੰਜ ਤਰੀਕ ਨੂੰ?
ਨਹੀਂ, ਇਹ ਵੀ ਇਹ ਸਾਡੇ ਕੋਲੋਂ ਸਰਕਾਰੀ ਤੌਰ ਤੇ ਕੋਈ ਆਇਆ ਨਹੀਂ, ਤੁਹਾਡੇ ਮੀਡੀਆ ਥਰੂ ਹੀ ਸੁਣ ਰਹੇ ਹਾਂ। ਅਸੀਂ ਕੱਲ੍ਹ ਨੂੰ ਸ਼ਾਇਦ ਉੱਥੇ ਦਿੱਲੀ ਜਾਈਏ ਤੇ ਉੱਥੇ ਫਿਰ ਪਤਾ ਕਰਾਂਗੇ ਕਿ ਇਹੀ ਹੋ ਸਕਦਾ ਵੀ ਕੀ ਹੈ।
ਸਰ, ਹਾਲੇ ਤੱਕ ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਹੈ ਇਹਦੇ ਬਾਰੇ?
ਇਹ ਕਿ ਏਦਾਂ ਹੀ ਚੱਲ ਰਿਹਾ ਜੀ, ਜਿੱਦਾਂ ਮੀਡੀਆ ਮੂੜੀ ਦੀ ਚੱਲੀ ਖਬਰ ਆ ਇਹ, ਤੇ ਜੇ ਸਾਡੇ ਕੋਲ ਕੋਈ ਸਰਕਾਰੀ ਤੌਰ ਤੇ ਕੋਈ ਕਿਸੇ ਨੇ ਜਾਣਕਾਰੀ ਦਿੱਤੀ।
ਤਾਂ ਤੁਹਾਨੂੰ ਅ, ਅੰਮ੍ਰਿਤਸਰ ਦੇ ਡੀਸੀ ਨਾਲ ਗੱਲ ਹੋਈ ਹੈ ਤੁਹਾਡੀ?
ਉਹਨਾਂ ਨੂੰ ਉਹਨਾਂ ਨੇ ਉਹਨਾਂ ਦੇ ਚਾਚਾ ਜੀ ਉਹ ਕਰਦੇ ਨੇ, ਉਹਨਾਂ ਨਾਲ ਕੰਸਰਨ, ਉਹਨਾਂ ਨਾਲ ਕਹਿੰਦੇ ਆ ਪਤਾ ਕਰਕੇ ਪਤਾ ਕਰ।
ਤੇ ਹਾਲੇ ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ ਉਧਰੋਂ ਸਰਕਾਰੀ ਤੌਰ ਤੇ?
ਨਹੀਂ, ਅਜੇ ਤੱਕ ਕੋਈ।
ਅ, ਤਰਸੇਮ ਸਿੰਘ ਜੀ, ਇਹ ਜਿਹੜਾ amritpal ਜੀ ਨੂੰ ਅ, ਉਹ ਮਿਲੀ ਹੈ ਅ, ਸ਼ਪਥ ਸਮਾਰੋਹ ਲਈ, ਉਹ ਕੀ ਹੈਗਾ ਸਰ ਉਹਦੇ 'ਚ ਮਿਲ ਗਈ? ਕਦੋਂ ਜਾ ਰਹੇ ਆ? ਪੰਜ ਤਰੀਕ ਨੂੰ?
ਨਹੀਂ, ਇਹ ਵੀ ਇਹ ਸਾਡੇ ਕੋਲੋਂ ਸਰਕਾਰੀ ਤੌਰ ਤੇ ਕੋਈ ਆਇਆ ਨਹੀਂ, ਤੁਹਾਡੇ ਮੀਡੀਆ ਥਰੂ ਹੀ ਸੁਣ ਰਹੇ ਹਾਂ। ਅਸੀਂ ਕੱਲ੍ਹ ਨੂੰ ਸ਼ਾਇਦ ਉੱਥੇ ਦਿੱਲੀ ਜਾਈਏ ਤੇ ਉੱਥੇ ਫਿਰ ਪਤਾ ਕਰਾਂਗੇ ਕਿ ਇਹੀ ਹੋ ਸਕਦਾ ਵੀ ਕੀ ਹੈ।
ਸਰ, ਹਾਲੇ ਤੱਕ ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਹੈ ਇਹਦੇ ਬਾਰੇ?
ਇਹ ਕਿ ਏਦਾਂ ਹੀ ਚੱਲ ਰਿਹਾ ਜੀ, ਜਿੱਦਾਂ ਮੀਡੀਆ ਮੂੜੀ ਦੀ ਚੱਲੀ ਖਬਰ ਆ ਇਹ, ਤੇ ਜੇ ਸਾਡੇ ਕੋਲ ਕੋਈ ਸਰਕਾਰੀ ਤੌਰ ਤੇ ਕੋਈ ਕਿਸੇ ਨੇ ਜਾਣਕਾਰੀ ਦਿੱਤੀ।
ਤਾਂ ਤੁਹਾਨੂੰ ਅ, ਅੰਮ੍ਰਿਤਸਰ ਦੇ ਡੀਸੀ ਨਾਲ ਗੱਲ ਹੋਈ ਹੈ ਤੁਹਾਡੀ?
ਉਹਨਾਂ ਨੂੰ ਉਹਨਾਂ ਨੇ ਉਹਨਾਂ ਦੇ ਚਾਚਾ ਜੀ ਉਹ ਕਰਦੇ ਨੇ, ਉਹਨਾਂ ਨਾਲ ਕੰਸਰਨ, ਉਹਨਾਂ ਨਾਲ ਕਹਿੰਦੇ ਆ ਪਤਾ ਕਰਕੇ ਪਤਾ ਕਰ।
ਤੇ ਹਾਲੇ ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ ਉਧਰੋਂ ਸਰਕਾਰੀ ਤੌਰ ਤੇ?
ਨਹੀਂ, ਅਜੇ ਤੱਕ ਕੋਈ।
ਅ, ਤਰਸੇਮ ਸਿੰਘ ਜੀ, ਇਹ ਜਿਹੜਾ amritpal ਜੀ ਨੂੰ ਅ, ਉਹ ਮਿਲੀ ਹੈ ਅ, ਸ਼ਪਥ ਸਮਾਰੋਹ ਲਈ, ਉਹ ਕੀ ਹੈਗਾ ਸਰ ਉਹਦੇ 'ਚ ਮਿਲ ਗਈ? ਕਦੋਂ ਜਾ ਰਹੇ ਆ? ਪੰਜ ਤਰੀਕ ਨੂੰ?
ਨਹੀਂ, ਇਹ ਵੀ ਇਹ ਸਾਡੇ ਕੋਲੋਂ ਸਰਕਾਰੀ ਤੌਰ ਤੇ ਕੋਈ ਆਇਆ ਨਹੀਂ, ਤੁਹਾਡੇ ਮੀਡੀਆ ਥਰੂ ਹੀ ਸੁਣ ਰਹੇ ਹਾਂ। ਅਸੀਂ ਕੱਲ੍ਹ ਨੂੰ ਸ਼ਾਇਦ ਉੱਥੇ ਦਿੱਲੀ ਜਾਈਏ ਤੇ ਉੱਥੇ ਫਿਰ ਪਤਾ ਕਰਾਂਗੇ ਕਿ ਇਹੀ ਹੋ ਸਕਦਾ ਵੀ ਕੀ ਹੈ।
ਸਰ, ਹਾਲੇ ਤੱਕ ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਹੈ ਇਹਦੇ ਬਾਰੇ?
ਇਹ ਕਿ ਏਦਾਂ ਹੀ ਚੱਲ ਰਿਹਾ ਜੀ, ਜਿੱਦਾਂ ਮੀਡੀਆ ਮੂੜੀ ਦੀ ਚੱਲੀ ਖਬਰ ਆ ਇਹ, ਤੇ ਜੇ ਸਾਡੇ ਕੋਲ ਕੋਈ ਸਰਕਾਰੀ ਤੌਰ ਤੇ ਕੋਈ ਕਿਸੇ ਨੇ ਜਾਣਕਾਰੀ ਦਿੱਤੀ।
ਤਾਂ ਤੁਹਾਨੂੰ ਅ, ਅੰਮ੍ਰਿਤਸਰ ਦੇ ਡੀਸੀ ਨਾਲ ਗੱਲ ਹੋਈ ਹੈ ਤੁਹਾਡੀ?
ਉਹਨਾਂ ਨੂੰ ਉਹਨਾਂ ਨੇ ਉਹਨਾਂ ਦੇ ਚਾਚਾ ਜੀ ਉਹ ਕਰਦੇ ਨੇ, ਉਹਨਾਂ ਨਾਲ ਕੰਸਰਨ, ਉਹਨਾਂ ਨਾਲ ਕਹਿੰਦੇ ਆ ਪਤਾ ਕਰਕੇ ਪਤਾ ਕਰ।
ਤੇ ਹਾਲੇ ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ ਉਧਰੋਂ ਸਰਕਾਰੀ ਤੌਰ ਤੇ?
ਨਹੀਂ, ਅਜੇ ਤੱਕ ਕੋਈ।